ਸਕਦਾ ਸੀ ਕਿ ਤੁਸੀਂ ਸਟਿੱਕਰ ਲਗਾ ਦਿਓ, ਪਰ ਨੋ, ਮੈਂ ਸਟਿੱਕਰ ਵਾਲਾ ਕੰਮ ਨਹੀਂ ਕਰਦਾ। ਇਹ ਜੈ ਮਾਤਾ ਦੀ ਦੋਸਤੋ, ਅੱਜ ਤੁਹਾਡੇ ਲਈ ਇੱਕ ਡੀਲ ਲੈ ਕੇ ਆਇਆ ਜੀ ਮੈਂ LED ਦੇ ਉੱਤੇ। ਇਹ ਹੈਗਾ ਜੀ 42 ਇੰਚ ਆਈ ਸਮਾਰਟ ਦੀ, AI smart. ਇਹ ਬਹੁਤ ਵਧੀਆ ਕੰਪਨੀ ਹੈ ਜੀ, ਮੇਰੇ ਕੋਲੋਂ ਗਾਰੰਟੀ ਮਿਲਣੀ ਹੈ ਇਹਦੀ, 1 ਸਾਲ ਦੀ ਇਹਦੀ ਗਾਰੰਟੀ ਹੈ। 1 ਸਾਲ ਦੇ ਅੰਦਰ ਅੰਦਰ ਜਦੋਂ ਵੀ ਤੁਹਾਡੀ ਖਰਾਬ ਹੁੰਦੀ ਹੈ, ਕੋਈ ਕੰਪਨੀ ਵਾਲੇ ਨੇ ਤੁਹਾਡੇ ਘਰੇ ਨਹੀਂ ਆਣਾ, ਕੋਈ ਲਾਰਾ ਨਹੀਂ ਲਾਉਣਾ। ਤੁਸੀਂ LED ਲਾ ਕੇ ਮੇਰੇ ਕੋਲੇ ਆ ਜਾਓ, ਮੈਂ ਚੇਂਜ ਕਰ ਦੇਣੀ ਆ ਤੁਹਾਨੂੰ ਨਾਲ ਦੀ ਨਾਲ। ਰੇਟ ਦੇਣਾ ਬਹੁਤ ਘੱਟ ਤੁਹਾਨੂੰ, ਕਿਉਂਕਿ ਇਹ ਹੋਊਗਾ ਡੀਲ ਪ੍ਰਾਈਸ। ਰੇਟ ਦੇਣਾ ਤੁਹਾਨੂੰ ਸਿਰਫ 11,500 ਰੁਪਏ ਦੀ 42 ਇੰਚ। ਹੋਰ ਵੀ ਛੱਡੋ, ਇਹਦੇ ਇਹੀ ਰੇਟ ਦੇ ਵਿੱਚ ਵਿੱਚ ਤੁਹਾਨੂੰ ਇੱਕ ਸੂਟਕੇਸ ਵੀ ਨਾਲ ਦੇਣਾ। ਇਹ ਕੰਪਨੀ ਵੱਲੋਂ ਸਕੀਮ ਆਈ ਹੈ ਜੀ, ਇਹਨਾਂ ਦੀ ਕੰਪਨੀ ਵੱਲੋਂ ਹੀ ਇਹਨਾਂ ਨੇ ਦਿੱਤੀ ਆ ਕਿ ਸੂਟਕੇਸ ਭਈਆ ਲਗਾ ਦਿਓ ਨਾਲ। ਆਪਾਂ ਨੇ ਸੂਟਕੇਸ ਵੀ ਤੁਹਾਨੂੰ ਨਾਲ ਦੇ ਦੇਣਾ। ਘੱਟੋ ਘੱਟ 1000 ਰੁਪਏ ਦੀ ਕੀਮਤ ਵਾਲਾ ਸੂਟਕੇਸ ਹੈ ਜੀ। ਤੁਹਾਨੂੰ LED ਤਾਂ ਇੱਕ ਤਰ੍ਹਾਂ ਦੀ 10,500 ਦੀ ਰਹਿ ਗਈ। 42 ਇੰਚ LED ਕੱਢ ਕੇ ਦਿਖਾਓ ਵੀ LED। Rate ਬਹੁਤ ਸ਼ਾਨਦਾਰ ਹੈ, 11,500 ਰੁਪਏ ਦੀ ਸਿਰਫ LED ਹੈ ਔਰ 1 ਸਾਲ ਦੀ ਫੁੱਲ ਗਾਰੰਟੀ ਹੈ। ਕੁਛ ਹੋ ਜਵੇ, ਬਸ ਟੁੱਟੇ ਨਾ। ਇਹ ਨਾ ਹੋਵੇ ਕਿ ਤੁਹਾਡਾ ਬੱਚਾ ਆ ਕੇ ਚਾਕੂ ਮਾਰੇ, ਟੁੱਟ ਕੇ ਮੇਰੇ ਕੋਲੇ ਆ ਜਾਵੇ। ਨਾ, ਟੁੱਟੇ ਨਾ, ਪੈਨਲ ਨੂੰ ਕੁਛ ਹੋ ਜਾਵੇ, ਮਦਰਬੋਰਡ ਨੂੰ ਕੁਛ ਵੀ ਹੋ ਜਾਵੇ, ਕੁਛ ਹੋ ਜਾਵੇ LED ਨੂੰ, ਮੇਰੀ ਗਾਰੰਟੀ ਹੈ, ਤੁਸੀਂ ਮੇਰੇ ਕੋਲੇ ਆ ਜਾਣਾ ਲੈ ਕੇ। ਦੇਖੋ, ਬਹੁਤ ਸ਼ਾਨਦਾਰ LED ਹੈ ਜੀ, ਬਹੁਤ ਵਧੀਆ ਡੀਲ ਦੇ ਵਿੱਚ ਹੈ ਜੀ। ਤੁਸੀਂ ਆਣਾ ਕਿੱਥੇ ਹੈ? ਦੀਪਕ ਟੈਲੀਕਾਮ ਮਲੌਦ। ਮਲੌਦ ਕਈਆਂ ਨੂੰ ਨਹੀਂ ਪਤਾ ਲੱਗਦਾ। ਅਗਰ ਤਾਂ ਆਣਾ ਪਟਿਆਲੇ ਵਾਲੀ ਸਾਈਡ ਤੋਂ, ਮਲੇਰਕੋਟਲਾ ਵਾਲੀ ਸਾਈਡ ਤੋਂ, ਫਿਰ ਕੁੱਪ ਆਣਾ ਜੀ, ਕੁੱਪ ਤੋਂ 7 ਕਿਲੋਮੀਟਰ ਟਰਨ ਕਰਦਾ ਮਲੌਦ। ਫਿਰ ਖੰਨੇ ਵਾਲੀ ਸਾਈਡ ਤੋਂ ਆਣਾ ਜੀ, ਫਿਰ ਪਾਇਲ ਵੱਲ ਦੀ ਆਣਾ ਤੁਸੀਂ, ਪਾਇਲ 16 ਕਿਲੋਮੀਟਰ ਆ ਸਾਡੇ ਤੋਂ। ਲੁਧਿਆਣੇ ਵਾਲੀ ਸਾਈਡ ਤੋਂ ਆਣਾ ਤਾਂ ਡੇਹਲੋਂ ਹੋ ਕੇ ਆਣਾ, ਡੇਹਲੋਂ ਤੋਂ ਬਾਅਦ ਕੁੱਪ ਆਉਂਦਾ, ਕੁੱਪ ਤੋਂ ਫਿਰ ਮਲੌਦ 7 ਕਿਲੋਮੀਟਰ ਹੈ ਜੀ। ਅਸੀਂ ਬਿਲਕੁਲ ਮਤਲਬ ਇੱਕ ਅਲੱਗ ਕਸਬੇ ਦੇ ਵਿੱਚ ਬੈਠੇ ਹਾਂ, ਮੇਨ ਰੋਡ ਤੋਂ 7 ਕਿਲੋਮੀਟਰ ਆ। ਜਲਦੀ ਤੋਂ ਜਲਦੀ ਪਹੁੰਚੋ। ਵਧੀਆ LED ਅਗਰ ਲੈਣੀ ਆ, ਹੋਰ ਸਾਰੀਆਂ ਕੰਪਨੀਆਂ ਦੀਆਂ ਮਿਲ ਜਾਣਗੀਆਂ ਤੁਹਾਨੂੰ, MI ਦੀ ਮਿਲ ਜੂ, LG ਮਿਲ ਜੂ, ਸੈਮਸੰਗ ਮਿਲ ਜੂ, ਸਾਰੀਆਂ ਕੰਪਨੀਆਂ ਮਿਲ ਜਾਣਗੀਆਂ, ਪਰ ਮੇਰੇ ਕੋਲ ਸਟਿੱਕਰ ਵਾਲੀ LED ਨਹੀਂ ਮਿਲੇਗੀ। ਮੈਂ ਇਹ ਕੰਪਨੀ ਨੂੰ ਵੀ ਕਹਿ ਸਕਦਾ ਸੀ ਕਿ ਤੁਸੀਂ ਸਟਿੱਕਰ ਲਗਾ ਦਿਓ, ਪਰ ਨੋ, ਮੈਂ ਸਟਿੱਕਰ ਵਾਲਾ ਕੰਮ ਨਹੀਂ ਕਰਦਾ। ਇਹ ਨਹੀਂ ਹੈਗਾ ਕਿ ਕੋਈ ਸੈਮਸੰਗ ਲਿਖਿਆ ਹੋਵੇ ਤਾਂ ਮੇਰੇ ਕੋਲ LED duplicate ਹੋਵੇ, ਕੋਈ LG ਲਿਖਿਆ ਹੋਵੇ ਤਾਂ LED duplicate ਹੋਵੇ। ਨੈਵਰ। ਜਿਹੜੀ ਕੰਪਨੀ ਦੀ LED ਆ, ਉਹ ਉੱਪਰ ਲੋਗੋ ਲੱਗਿਆ ਹੈ, ਉਹੀ ਕੰਪਨੀ ਦੀ LED ਵੇਚੀ ਦੀ ਆ। ਜੈ ਮਾਤਾ ਦੀ ਜੀ, ਜੈ।